ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਬੌਡੇ ਵਿਖੇ ਇਕੱਤਰ ਹੋਏ ਹਾਂ। ਮੇਰੇ ਨਾਲ ਮਹਿਕਮੇ ਵੱਲੋਂ ਜੇਈ ਸਾਹਿਬ ਨੇ ਔਰ ਸਾਡੇ ਸੁਰਜੀਤ ਸਿੰਘ ਜੀ ਰਣਸੀਂਹ ਖੁਰਦ ਪਾਰਟੀ ਦੇ ਆਗੂ ਨੇ, ਬੱਬੂ ਮਾਛੀਕੇ ਔਰ ਪਿੰਡ ਤੋਂ ਸਾਡੇ ਚੇਅਰਮੈਨ ਸਾਹਿਬ ਸਰਦਾਰ ਗੁਰਬਖਸ਼ ਸਿੰਘ ਜੀ, ਹਰਵਿੰਦਰ ਸਿੰਘ ਜੀ, ਰਣਧੀਰ ਸਿੰਘ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ, ਜੇ ਮੈਂ ਇਕੱਲਾ ਇਕੱਲਾ ਨਾਂ ਲਵਾਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਪਾਰਟੀ ਦੇ ਆਗੂ ਸਾਹਿਬਾਨ ਤੇ ਪਿੰਡ ਵਾਸੀ ਮੌਜੂਦ ਨੇ। ਸਭ ਤੋਂ ਪਹਿਲਾਂ ਮੈਂ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਮੈਂ ਅਕਸਰ ਹੀ ਪਿੰਡ ਦੇ ਵਿੱਚ ਕਦੇ ਖੇਡ ਗਰਾਊਂਡ ਦੇ ਵਿੱਚ ਕੋਈ ਨਾ ਕੋਈ ਉਦਘਾਟਨ ਕਰਨਾ ਜਾਂ ਕਿਸੇ ਨਾ ਕਿਸੇ ਟੂਰਨਾਮੈਂਟ ਤੇ ਅਕਸਰ ਹੀ ਆਉਂਦਾ ਰਿਹਾ ਤੇ ਹਮੇਸ਼ਾ ਮੰਗ ਹੁੰਦੀ ਸੀ ਕਿ ਸਾਡੇ ਜਿਹੜਾ ਪਿੰਡ ਦਾ ਗਰਾਊਂਡ ਆ ਤੇ ਉਹ ਵਧੀਆ ਬਣਾਇਆ ਜਾਵੇ। ਸੋ ਅਸੀਂ ਅੱਜ 25.5 ਲੱਖ ਰੁਪਏ ਦੀ ਲਾਗਤ ਨਾਲ ਇਸ ਗਰਾਊਂਡ ਨੂੰ ਇੱਕ ਆਲੀਸ਼ਾਨ, ਬਹੁਤ ਖੂਬਸੂਰਤ ਗਰਾਊਂਡ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਦਿਨੇ ਤਾਂ ਬੱਚਿਆਂ ਨੇ ਖੇਡਣਾ ਹੀ ਖੇਡਣਾ, ਰਾਤ ਨੂੰ ਵੀ ਖੇਡ ਸਕਣਗੇ, ਕਿਉਂਕਿ ਲਾਈਟਾਂ ਲਾਈਆਂ ਜਾਣੀਆਂ ਬੜੀਆਂ ਵਧੀਆ ਵਧੀਆ, ਔਰ ਸੈਰ ਕਰਨ ਵਾਸਤੇ ਵੀ ਇੱਕ ਵਧੀਆ ਰਸਤਾ ਬਣਾਇਆ ਜਾਣਾ ਤੇ ਫੁਹਾਰੇ ਲਾਏ ਜਾਣੇ ਆ। ਬਹੁਤ ਖੂਬਸੂਰਤ ਗਰਾਊਂਡ ਆ ਜਿਹੜਾ 31 ਜਨਵਰੀ ਤੋਂ ਪਹਿਲਾਂ ਪਹਿਲਾਂ ਤਿਆਰ ਕੀਤਾ ਜਾਣਾ। ਸੋ ਮੈਂ ਜਿੱਥੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਕਿਉਂਕਿ ਜਿਹੜੇ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਵੱਡੇ ਵੱਡੇ ਸਾਨੂੰ ਪ੍ਰੋਜੈਕਟ ਦੇ ਰਹੇ ਨੇ, ਵੱਡੀਆਂ ਗ੍ਰਾਂਟਾਂ ਦੇ ਰਹੇ ਨੇ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਨੌਜਵਾਨੀ ਆ, ਸਾਡੇ ਬੱਚੇ ਨੇ, ਉਹ ਨਸ਼ਿਆਂ ਵਰਗੀਆਂ ਲਾਮਤਾਂ ਤੋਂ ਬਚ ਸਕਣ। ਸੋ ਸਾਰਿਆਂ ਨੂੰ ਫਿਰ ਬਹੁਤ ਬਹੁਤ ਵਧਾਈ। ਲਓ ਜੀ।